ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਇਹ ਤਿੰਨ ਗੱਲਾਂ ਸੁਣਨ ਤੋਂ ਬਾਅਦ ਤੁਸੀਂ ਕਦੇ ਵੀ ਅੰਮ੍ਰਿਤਵੇਲੇ ਦੇ ਵਿੱਚ ਸੌਂ ਨਹੀਂ ਪਾਓਗੇ। ਭਾਵ ਕਿ ਅੰਮ੍ਰਿਤਵੇਲੇ ਦੇ ਵਿੱਚ ਉੱਠਣਾ ਸ਼ੁਰੂ ਕਰ ਦਓਗੇ, ਉੱਠ ਕੇ ਨਾਮ ਜਪਣਾ ਸ਼ੁਰੂ ਕਰ ਦਓਗੇ। ਤਾਂ ਫਿਰ ਇਹ ਤਿੰਨ ਗੱਲਾਂ ਕਿਹੜੀਆਂ ਨੇ, ਉਹਨਾਂ ਬਾਰੇ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਨੀ ਆ। ਇਸ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਫਿਰ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਸਭ ਦਾ ਭਲਾ ਹੋ ਸਕੇ। ਕਿਉਂਕਿ ਆਪਾਂ ਸਾਰੇ ਜਾਣਦੇ ਹਾਂ, ਮਹਾਂਪੁਰਖ ਜੀ ਹਮੇਸ਼ਾ ਇੱਕ ਗੱਲ ਸਮਝਾਉਂਦੇ ਆ ਨਾ ਕਿ ਅੰਮ੍ਰਿਤ ਵੇਲੇ ਆਪ ਉੱਠਣਾ ਅਤੇ ਕਿਸੇ ਹੋਰ ਨੂੰ ਉਠਾਉਣਾ ਦੋਵੇਂ ਹੀ ਪੁੰਨ ਦੇ ਕੰਮ ਨੇ, ਸਾਡੇ ਚੰਗੇ ਕਰਮ ਬਣਾਉਂਦੇ ਨੇ। ਤੇ ਗੱਲ ਕਰ ਤਾਂ ਜੇਕਰ ਸਾਡੀ ਇੱਕ ਕੋਸ਼ਿਸ਼ ਕਰਕੇ ਕਿਸੇ ਦਾ ਅੰਮ੍ਰਿਤ ਵੇਲਾ ਬਣ ਜਾਵੇ, ਇਹ ਗੱਲਾਂ ਕਿਸੇ ਦੇ ਮਨ ਨੂੰ ਲੱਗ ਜਾਣ, ਉਹ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰ ਦੇਵੇ, ਤਾਂ ਇਹਦੇ ਨਾਲੋਂ ਚੰਗੀ ਗੱਲ ਕੋਈ ਹੋ ਨਹੀਂ ਸਕਦੀ। ਇਸ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਜੇ ਇਹ ਵੀਡੀਓ ਤੁਹਾਨੂੰ ਚੰਗੀ ਲੱਗ ਗਈ ਤਾਂ ਫਿਰ ਅੱਗੇ ਵੀ ਇਹਨੂੰ ਲਾਈਕ ਸ਼ੇਅਰ ਕਰ ਦਿਓ, ਤਾਂ ਜੋ ਕਿਸੇ ਹੋਰ ਦਾ ਵੀ ਭਲਾ ਹੋ ਸਕੇ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਦੇਖੋ ਜੀ, ਬਹੁਤ ਸਾਰੇ ਭੈਣ ਭਰਾ ਐਸੇ ਨੇ ਜੋ ਕਹਿ ਦਿੰਦੇ ਆ ਕਿ ਅਸੀਂ ਅੰਮ੍ਰਿਤ ਵੇਲੇ ਦੇ ਵਿੱਚ ਉੱਠਣਾ ਚਾਹੁੰਦੇ ਆ, ਪਰ ਕੀ ਕਰੀਏ, ਸਾਡੇ ਤੋਂ ਉੱਠਿਆ ਨਹੀਂ ਜਾਂਦਾ। ਅੰਮ੍ਰਿਤ ਵੇਲੇ ਜਾਗ ਵੀ ਆ ਜਾਂਦੀ ਆ, ਪਰ ਅਸੀਂ ਉੱਠ ਕੇ ਵੀ ਦੁਬਾਰਾ ਸੌਂ ਜਾਂਦੇ ਆ। ਅੰਮ੍ਰਿਤ ਵੇਲੇ ਸਾਨੂੰ ਆਲਸ, ਨੀਂਦ ਘੇਰਾ ਪਾਉਂਦੀ ਆ। ਜਾਂ ਫਿਰ ਕਈ ਕਹਿੰਦੇ ਵੀ ਅੰਮ੍ਰਿਤ ਵੇਲੇ ਉੱਠਿਆ ਹੀ ਨਹੀਂ ਜਾਂਦਾ, ਬਿਸਤਰ ਖਹਿੜਾ ਹੀ ਨਹੀਂ ਛੱਡਦਾ, ਸਾਡੇ ਤੋਂ ਬਿਸਤਰ ਛੱਡਿਆ ਹੀ ਨਹੀਂ ਜਾਂਦਾ। ਤਾਂ ਦੇਖੋ ਜੀ, ਅੰਮ੍ਰਿਤ ਵੇਲੇ ਉੱਠਣਾ ਕਿਸੇ ਦੇ ਲਈ ਵੀ ਆਸਾਨ ਨਹੀਂ ਆ, ਕਿਉਂਕਿ ਅੰਮ੍ਰਿਤ ਵੇਲੇ ਦੀ ਨੀਂਦ ਸਾਰੀ ਰਾਤ ਦੇ ਨਾਲੋਂ ਪਿਆਰੀ ਨੀਂਦ ਹੁੰਦੀ ਆ। ਪੂਰੀ ਰਾਤ ਸੌਂ ਕੇ ਬੰਦਾ ਨਹੀਂ ਰੱਜਦਾ, ਓਨਾ ਆਨੰਦ ਨਹੀਂ ਮਾਣਦਾ ਜਿੰਨਾ ਅੰਮ੍ਰਿਤ ਵੇਲੇ ਦੀ ਨੀਂਦ ਦੇ ਵਿੱਚ ਆਨੰਦ ਆਉਂਦਾ ਹੈ। ਗੁਰੂ ਸਾਹਿਬ ਜੀ ਸਾਨੂੰ ਸਮਝਾਉਂਦੇ ਹੋਏ ਨਹੀਂ ਦੱਸਦੇ ਵੀ ਕੋਈ ਪੱਕਾ ਰੋਗੀ ਵੀ ਹੈ ਨਾ, ਜਿਹੜਾ ਸਾਰੀ ਰਾਤ ਆਪਣੇ ਦੁੱਖ ਰੋਗ ਦੇ ਨਾਲ ਤੜਫਦਾ ਰਹਿੰਦਾ ਹੈ, ਉਹ ਵੀ ਅੰਮ੍ਰਿਤ ਵੇਲੇ ਦੇ ਵਿੱਚ ਸੌਂ ਜਾਂਦਾ ਹੈ, ਕਿਉਂਕਿ ਅੰਮ੍ਰਿਤ ਵੇਲੇ ਦੀ ਨੀਂਦ ਬਹੁਤ ਪਿਆਰੀ ਆ। ਅੰਮ੍ਰਿਤ ਵੇਲੇ ਦੇ ਵਿੱਚ ਨੀਂਦ ਬਹੁਤ ਜ਼ੋਰ ਪਾਉਂਦੀ ਆ। ਕਲਯੁਗ ਆਪਣੇ ਪੂਰੇ ਪ੍ਰਭਾਵ ਦੇ ਉੱਤੇ ਹੁੰਦਾ ਹੈ, ਪਰ ਜਿਹੜੇ ਮਨੁੱਖ ਅੰਮ੍ਰਿਤ ਵੇਲੇ ਦੇ ਵਿੱਚ ਉੱਠਦੇ ਨੇ ਉਹ ਕਿੰਨੇ ਭਾਗਾਂ ਵਾਲੇ ਨੇ, ਕਿਉਂਕਿ ਅੰਮ੍ਰਿਤ ਵੇਲੇ ਬਾਰੇ ਤਿੰਨ ਗੱਲਾਂ ਮਹਾਂਪੁਰਖ ਜੀ ਸਮਝਾਉਂਦੇ ਨੇ। ਇਹ ਤਿੰਨ ਗੱਲਾਂ ਸੁਣ ਕੇ ਅਸੀਂ ਵੀ ਅੰਮ੍ਰਿਤ ਵੇਲੇ ਦੇ ਵਿੱਚ ਉੱਠਣਾ ਸ਼ੁਰੂ ਕਰ ਦੇਵਾਂਗੇ। ਮਹਾਂਪੁਰਖ ਜੀ ਕਹਿੰਦੇ ਅੰਮ੍ਰਿਤ ਵੇਲਾ ਕੋਈ ਆਮ ਵੇਲਾ ਨਹੀਂ ਆ।
ਇਹ ਗੁਰੂ ਨਾਨਕ ਪਾਤਸ਼ਾਹ ਦੀ ਨਿੱਘੀ ਗੋਦ ਆ। ਜੋ ਮਨੁੱਖ ਅੰਮ੍ਰਿਤ ਵੇਲੇ ਦੇ ਵਿੱਚ ਉੱਠਦੇ ਆ ਨਾ, ਸਮਝੋ ਉਹ ਆਪਣੇ ਗੁਰੂ ਨਾਨਕ ਪਾਤਸ਼ਾਹ ਦੀ ਗੋਦ ਦਾ ਨਿੱਘ ਮਾਣਦੇ ਆ। ਤਾਂ ਫਿਰ ਆਪ ਸੋਚੋ, ਜਿਸ ਬੰਦੇ ਨੂੰ ਆਪਣੇ guru ਦੀ ਗੋਦ ਮਿਲ ਜਾਵੇ ਉਹਨੂੰ ਹੋਰ ਕੀ ਚਾਹੀਦਾ ਹੈ? ਇੱਕ ਨੀਂਦ ਦਾ ਤਿਆਗ ਕਰਕੇ ਸਾਨੂੰ ਆਪਣੇ guru ਦੀ ਗੋਦ ਮਿਲ ਸਕਦੀ ਆ। ਤਾਂ ਇਹ ਸੌਦਾ ਬਹੁਤ ਸਸਤਾ ਹੈ, ਕਿਉਂਕਿ guru ਦੀ ਗੋਦ ਵਿੱਚ ਸੁੱਖ ਆ। guru ਦੀ ਗੋਦ ਵਿੱਚ ਜਾ ਕੇ ਸਾਡੀਆਂ ਸਾਰੀਆਂ ਚਿੰਤਾਵਾਂ, ਦੁੱਖ, ਰੋਗ ਮਿਟ ਜਾਣੇ ਆ। ਇੱਥੇ ਮਹਾਂਪੁਰਖ ਜੀ ਦੂਜੀ ਉਦਾਹਰਨ ਦਿੰਦੇ ਨੇ, ਕਹਿੰਦੇ ਵੀ ਮਾਂ ਨੂੰ ਆਪਣੇ ਸਾਰੇ ਹੀ ਬੱਚੇ ਬੜੇ ਪਿਆਰੇ ਹੁੰਦੇ ਆ। ਮਾਂ ਦਾ ਭਾਵੇਂ ਇੱਕ ਬੱਚਾ ਏ, ਭਾਵੇਂ ਦੋ ਤੇ ਭਾਵੇਂ ਤਿੰਨ, ਉਹ ਤਿੰਨੇ ਬੱਚੇ ਹੀ ਉਹਨੂੰ ਪਿਆਰੇ ਨੇ। ਪਰ ਇੱਕ ਗੱਲ ਹਮੇਸ਼ਾ ਨੋਟ ਕਰਿਓ, ਜਿਹੜਾ ਗੋਦੀ ਦਾ ਬਾਲ ਹੁੰਦਾ ਹੈ ਨਾ, ਮਾਂ ਉਹਨੂੰ ਸਭ ਤੋਂ ਜ਼ਿਆਦਾ ਪਿਆਰ ਕਰਦੀ ਆ, ਲਾਡ ਲਡਾਉਂਦੀ ਆ, ਉਹਦਾ ਧਿਆਨ ਰੱਖਦੀ ਆ, ਕਿਉਂਕਿ ਮਾਂ ਨੂੰ ਪਤਾ ਹੈ ਵੀ ਇਹ ਮੇਰੇ ਤੇ ਡਿਪੈਂਡ ਆ, ਮੇਰੇ ਤੋਂ ਬਿਨਾਂ ਇਹ ਆਪਣੇ ਕੰਮ ਨਹੀਂ ਕਰ ਸਕਦਾ। ਇਸ ਕਰਕੇ ਉਹਦੇ ਸਾਰੇ ਕੰਮ ਮਾਂ ਆਪ ਕਰਦੀ ਆ ਅਤੇ ਉਹਨੂੰ ਲਾਡ ਵੀ ਲਡਾਉਂਦੀ ਆ, ਵਾਰ-ਵਾਰ ਉਹਦਾ ਮੱਥਾ ਚੁੰਮਦੀ ਆ, ਉਹਨੂੰ ਲਾਡ ਪਿਆਰ ਕਰਦੀ ਆ, ਕਿਉਂਕਿ ਮਾਂ ਨੂੰ ਪਤਾ ਹੈ ਕਿ ਇਹ ਵਿਚਾਰੇ ਦੇ ਮੇਰੇ ਤੋਂ ਬਿਨਾਂ ਹੋਰ ਕਿਸੇ ਨੇ ਕੰਮ ਨਹੀਂ ਕਰਨੇ, ਇਹਦੇ ਸਾਰੇ ਕੰਮ ਮੈਨੂੰ ਕਰਨੇ ਪੈਣੇ ਆ, ਇਹ ਆਪ ਨਹੀਂ ਕਰ ਸਕਦਾ। ਇਸ ਕਰਕੇ ਮਾਂ ਉਹਦੇ ਸਾਰੇ ਕੰਮ ਵੀ ਕਰਦੀ ਆ ਅਤੇ ਉਹਨੂੰ ਲਾਡ ਪਿਆਰ ਵੀ ਜ਼ਿਆਦਾ ਕਰਦੀ ਆ। ਬਸ ਉਸੇ ਤਰ੍ਹਾਂ ਸਤਿਗੁਰ ਸੱਚੇ ਪਾਤਸ਼ਾਹ ਨੂੰ ਸਭ ਜੀਵਾਂ ਦੇ ਨਾਲ ਪਿਆਰ ਆ। ਆਪਾਂ ਸਾਰੇ ਹੀ ਉਹ ਪਰਮਪਿਤਾ ਪਰਮਾਤਮਾ ਦੇ ਬੱਚੇ ਆ, ਭਾਵੇਂ ਚੰਗੇ ਆ ਮਾੜੇ ਆ, ਸਾਰੇ ਹੀ ਮਾਲਕ ਦੇ ਬੱਚੇ ਆ। ਪਰ ਜੋ ਬੱਚੇ ਅੰਮ੍ਰਿਤ ਵੇਲੇ ਦੇ ਵਿੱਚ ਉੱਠਦੇ ਨੇ, ਉੱਠ ਕੇ ਨਾਮ ਜਪਦੇ ਨੇ, ਉਹ ਆਪਣੇ guru ਦਾ ਪਿਆਰ ਜ਼ਿਆਦਾ ਹਾਸਲ ਕਰਦੇ ਆ। ਜਿਵੇਂ ਗੋਦੀ ਦੇ ਬਾਲ ਨੂੰ ਮਾਂ ਜ਼ਿਆਦਾ ਪਿਆਰ ਕਰਦੀ ਹੈ ਨਾ, ਉਵੇਂ ਸਤਿਗੁਰ ਸੱਚੇ ਪਾਤਸ਼ਾਹ ਅੰਮ੍ਰਿਤ ਵੇਲੇ ਉੱਠਣ ਵਾਲਿਆਂ ਨੂੰ, ਨਾਮ ਜਪਣ ਵਾਲਿਆਂ ਨੂੰ ਜ਼ਿਆਦਾ ਪਿਆਰ ਕਰਦੇ ਨੇ। ਤਾਂ ਇਸ ਕਰਕੇ ਜੇ ਆਪਾਂ ਵੀ ਆਪਣੇ guru ਦੀ ਗੋਦ ਦਾ ਨਿੱਘ ਮੰਨਣਾ ਹੈ, guru ਦੇ ਸਭ ਤੋਂ ਪਿਆਰੇ ਬਣਨਾ ਹੈ ਨਾ, ਤਾਂ ਫਿਰ ਅੰਮ੍ਰਿਤ ਵੇਲੇ ਦੇ ਵਿੱਚ ਉੱਠਣਾ ਪੈਣਾ ਹੈ, ਇਹ ਨੀਂਦ ਨੂੰ ਤਿਆਗਣਾ ਪੈਣਾ ਹੈ। ਨੀਂਦ ਹੀ ਸਾਡੇ ਅਤੇ ਸਾਡੇ guru ਦੇ ਵਿੱਚ ਰੁਕਾਵਟ ਬਣਦੀ ਆ। ਇਹ ਨੀਂਦ ਦਾ ਤਿਆਗ ਕਰਕੇ ਅੰਮ੍ਰਿਤ ਵੇਲੇ ਉੱਠ ਕੇ ਆਪਣੇ guru ਦੀ ਗੋਦ ਦਾ ਨਿੱਘ ਮਾਣਨਾ ਹੈ। ਅਤੇ ਇਹ ਕੰਮ ਗੁਰੂ ਸਾਹਿਬ ਜੀ ਦੀ ਕਿਰਪਾ ਤੋਂ ਬਿਨਾਂ ਨਹੀਂ ਹੋ ਸਕਦਾ। ਆਪਣੇ guru ਅੱਗੇ ਹੀ ਅਰਦਾਸਾਂ, ਬੇਨਤੀਆਂ, ਤਰਲੇ ਕਰਨੇ ਆ ਵੀ ਸਤਿਗੁਰ ਸੱਚੇ ਪਾਤਸ਼ਾਹ ਇਹ ਕਿਰਪਾ ਮੇਰੇ ਤੇ ਵੀ ਕਰੋ, ਮੈਨੂੰ ਵੀ ਆਪਣੀ ਨਿੱਘੀ ਗੋਦ ਬਖਸ਼ੋ। ਉਸ ਤੋਂ ਬਾਅਦ ਤੀਸਰੀ ਗੱਲ ਮਹਾਂਪੁਰਖ ਜੀ ਸਮਝਾਉਂਦੇ ਨੇ। ਮਹਾਂਪੁਰਖ ਜੀ ਕਹਿੰਦੇ ਅੰਮ੍ਰਿਤ ਵੇਲੇ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਆਪ ਆ ਕੇ ਸਾਨੂੰ ਉਠਾਉਂਦੇ ਨੇ। ਕਦੇ ਵੀ ਇਹ ਗੱਲ ਤੁਸੀਂ ਨੋਟ ਕਰ ਲਿਓ ਜੇ, ਜੇਕਰ ਆਪਾਂ ਰਾਤ ਨੂੰ ਆਪਣੇ ਸਹੀ ਸਮੇਂ ਤੇ ਸੁੱਤੇ ਆ ਤਾਂ ਸਾਨੂੰ ਸਵੇਰੇ 3 ਤੋਂ 4 ਦੇ ਵਿੱਚ ਆਪਣੇ ਆਪ ਜਾਗ ਜ਼ਰੂਰ ਆਉਂਦੀ ਆ। ਭਾਵੇਂ ਕੋਈ ਪਾਸਾ ਬਦਲਣ ਵਾਸਤੇ ਉੱਠੇ, ਕੋਈ ਕਿਰਿਆ ਸੋਧਣ ਦੇ ਲਈ ਉੱਠੇ, ਕੋਈ ਤਬਕ ਕੇ ਉੱਠੇ, ਕਿਸੇ ਨੂੰ ਕੋਈ ਖੜਾਕ ਆਵੇ, ਕਿਸੇ ਵੀ ਕਾਰਨ ਕਰਕੇ ਜਾਗ ਆਵੇ, ਇੱਕ ਵਾਰ ਜਾਗ ਜ਼ਰੂਰ ਆਉਂਦੀ ਆ। ਉਹ ਜਾਗ ਆਪਣੇ ਆਪ ਨਹੀਂ ਆਉਂਦੀ, ਉਹ ਸਤਿਗੁਰ ਸੱਚੇ ਪਾਤਸ਼ਾਹ ਦਾ ਇਸ਼ਾਰਾ ਹੁੰਦਾ ਹੈ। ਸਤਿਗੁਰ ਸੱਚੇ ਪਾਤਸ਼ਾਹ ਸਾਨੂੰ ਆਵਾਜ਼ ਮਾਰਦੇ ਨੇ, ਉਠਾਉਣਾ ਚਾਹੁੰਦੇ ਨੇ। ਕੁਝ ਤਾਂ ਆਵਾਜ਼ ਸੁਣ ਕੇ ਉੱਠ ਕੇ ਬੈਠ ਜਾਂਦੇ ਆ, ਮਾਲਕ ਨੂੰ ਯਾਦ ਕਰਦੇ ਆ, ਮਾਲਕ ਦੀ ਗੋਦ ਦਾ ਨਿੱਘ ਮਾਣਦੇ ਆ, ਪਰ ਕਈ ਆਵਾਜ਼ ਸੁਣ ਕੇ ਵੀ ਦੁਬਾਰਾ ਸੌਂ ਜਾਂਦੇ ਆ, ਅਣਗੌਲਿਆਂ ਕਰ ਦਿੰਦੇ ਆ। ਜਿਹੜੇ ਸੌਂ ਜਾਂਦੇ ਨੇ, ਸਮਝੋ ਉਹਨਾਂ ਦੇ ਭਾਗ, ਉਹਨਾਂ ਦੀ ਕਿਸਮਤ ਵੀ ਸੌਂ ਗਈ। ਕਿਉਂਕਿ ਆਪ ਸੋਚੋ ਵੀ ਗੁਰੂ ਨਾਨਕ ਪਾਤਸ਼ਾਹ ਦੀਨ ਦੁਨੀਆ ਦੇ ਮਾਲਕ ਸਾਡੇ ਸਿਰਹਾਣੇ ਖੜ੍ਹੇ ਆ। ਜੇ ਅਸੀਂ ਉਹਨਾਂ ਨੂੰ ਇਗਨੋਰ ਕਰਕੇ, ਉਹਨਾਂ ਵੱਲ ਪਿੱਠ ਕਰਕੇ ਦੁਬਾਰਾ ਸੌਂ ਗਏ, ਤਾਂ ਪਾਤਸ਼ਾਹ ਪਤਾ ਨਹੀਂ ਕਿੰਨੀਆਂ ਦਾਤਾਂ, ਕਿੰਨਾ ਕੁਝ ਸਾਡੇ ਲਈ ਲੈ ਕੇ ਆਏ ਸੀ, ਕਿੰਨਾ ਕੁਝ ਸਾਨੂੰ ਦੇਣਾ ਚਾਹੁੰਦੇ ਸੀ, ਪਰ ਅਸੀਂ ਉੱਠੇ ਹੀ ਨਹੀਂ, ਅਸੀਂ ਉਹ ਚੀਜ਼ਾਂ ਉਹਨਾਂ ਤੋਂ ਲਈਆਂ ਹੀ ਨਹੀਂ। ਫਿਰ ਉੱਠ ਕੇ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਦੇ ਹਾਂ ਵੀ ਮੈਨੂੰ ਆਹ ਨਹੀਂ ਮਿਲਿਆ, ਉਹ ਨਹੀਂ ਮਿਲਿਆ। ਜਦੋਂ ਮਾਲਕ ਦੇਣਾ ਚਾਹੁੰਦਾ ਸੀ, ਉਦੋਂ ਤਾਂ ਅਸੀਂ ਚਾਦਰ ਚੰਗੀ ਤਰ੍ਹਾਂ ਤਾਣ ਕੇ ਕੱਸ ਕੇ ਫਿਰ ਸੌਂ ਗਏ। ਤਾਂ ਜੇ ਆਪਾਂ ਆਪਣੇ guru ਦੀ ਖੁਸ਼ੀ ਹਾਸਲ ਕਰਨੀ ਆ ਤਾਂ ਅੰਮ੍ਰਿਤ ਵੇਲੇ ਦੇ ਵਿੱਚ ਉੱਠਣਾ ਪੈਣਾ। ਇਹ ਤਿੰਨੇ ਗੱਲਾਂ ਯਾਦ ਰੱਖਣੀਆਂ ਕਿ ਅੰਮ੍ਰਿਤ ਵੇਲਾ guru ਦੀ ਗੋਦ ਆ ਅਤੇ ਗੋਦੀ ਦਾ ਲਾਲ ਸਭ ਤੋਂ ਪਿਆਰਾ ਹੁੰਦਾ ਹੈ। ਜੋ ਉੱਠ ਜਾਂਦੇ ਨੇ ਉਹ ਆਪਣੇ guru ਦੀ ਗੋਦ ਦਾ ਨਿੱਘ ਮਾਣਦੇ ਨੇ, ਜਿਹੜੇ ਸੁੱਤੇ ਰਹਿੰਦੇ ਨੇ ਉਹ ਫਿਰ ਆਪਣੇ guru ਦੀ ਗੋਦ ਤੇ ਪਿਆਰ ਤੋਂ ਵਾਂਝੇ ਰਹਿ ਜਾਂਦੇ ਨੇ। ਤਾਂ ਫਿਰ ਆਪ ਆਪਾਂ ਸੋਚਣਾ ਹੈ ਵੀ ਸਾਨੂੰ ਕੀ ਚਾਹੀਦਾ, ਨੀਂਦ ਚਾਹੀਦੀ ਹੈ ਕਿ guru ਦੀ ਗੋਦ ਚਾਹੀਦੀ ਹੈ? ਫੈਸਲਾ ਸਾਡਾ ਹੈ। ਪਰ ਜੇ guru ਦੀ ਗੋਦ ਮਿਲੀ ਤਾਂ ਸੁੱਖ ਮਿਲਣਗੇ, ਦੁੱਖ ਰੋਗ ਚਿੰਤਾਵਾਂ ਤੋਂ ਖਹਿੜਾ ਛੁੱਟੇਗਾ। ਤੇ ਜੇ ਨੀਂਦ ਪਿਆਰੀ ਲੱਗਦੀ ਹੈ, ਜੇ ਨੀਂਦ ਚੁਣ ਲਈ ਤਾਂ ਨੀਂਦ ਨੇ ਤਾਂ ਸਾਨੂੰ ਆਲਸੀ ਬਣਾਉਣਾ ਹੈ, ਕਿਉਂਕਿ ਨੀਂਦ ਅਤੇ ਭੁੱਖ ਜਿੰਨੀ ਮਰਜ਼ੀ ਵਧਾਈ ਜਾਓ, ਇਹਨੇ ਵਧੀ ਜਾਣਾ ਹੈ। ਤਾਂ ਇਹ ਤਿੰਨ ਗੱਲਾਂ ਸਾਡੇ ਸਵੇਰੇ ਉੱਠਣ ਦੇ ਲਈ ਕਾਫੀ ਨੇ। ਅੰਮ੍ਰਿਤ ਵੇਲੇ ਉੱਠਣ ਦੀ ਹਰ ਕੋਸ਼ਿਸ਼ ਕਰਨੀ ਹੈ, guru ਅੱਗੇ ਅਰਦਾਸਾਂ ਬੇਨਤੀਆਂ ਕਰਨੀਆਂ ਵੀ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਤੇ ਕਿਰਪਾ ਕਰੋ, ਅਸੀਂ ਅਣਜਾਣ ਹਾਂ, ਅਸੀਂ ਮੂਰਖ ਹਾਂ, ਅਸੀਂ ਆਲਸੀ ਹਾਂ, ਅਸੀਂ ਉੱਠ ਨਹੀਂ ਪਾਉਂਦੇ, ਪਾਤਸ਼ਾਹ ਆਪ ਹੀ ਕਿਰਪਾ ਕਰੋ। ਅੰਮ੍ਰਿਤ ਵੇਲੇ ਉੱਠਣ ਦੇ ਲਈ ਜੋ ਵੀ ਜੁਗਤੀ ਅਪਣਾਉਣੀ ਪਵੇ ਅਪਣਾਓ। ਕੋਲ ਸਿਰਹਾਣੇ ਪਾਣੀ ਦਾ ਜੱਗ ਰੱਖ ਕੇ ਸੌਂ ਜਾਓ। ਜਦੋਂ ਮਾੜੀ ਜਿਹੀ ਵੀ ਅੱਖ ਸਵੇਰੇ ਖੁੱਲੇ ਨਾ, ਨਾਲ ਦੀ ਨਾਲ ਉਹ ਜੱਗ ਦੇ ਵਿੱਚੋਂ ਹੱਥ ਗਿੱਲਾ ਕਰਕੇ ਅੱਖਾਂ ਦੇ ਉੱਤੇ ਫੇਰ ਲਓ, ਕੋਈ ਕੱਪੜਾ ਗਿੱਲਾ ਕਰਕੇ ਅੱਖਾਂ 'ਤੇ ਫੇਰ ਲਓ, ਤਾਂ ਜੋ ਇਹ ਆਲਸ ਨੀਂਦ ਖਹਿੜਾ ਛੱਡੇ। ਰਾਤ ਨੂੰ ਅਲਾਰਮ ਲਗਾ ਕੇ ਸੌਂ, ਅਲਾਰਮ ਕੁਝ ਦੂਰੀ 'ਤੇ ਲਗਾਓ ਤਾਂ ਜੋ ਸਾਨੂੰ ਉੱਠ ਕੇ ਬੰਦ ਕਰਨਾ ਪਵੇ। ਜੇ ਇਵੇਂ ਵੀ ਗੱਲ ਨਹੀਂ ਬਣਦੀ ਤਾਂ ਘਰ ਦੇ ਉਸ ਜੀਅ ਨੂੰ ਕਹਿ ਕੇ ਸੌਵੋ ਜਿਹੜਾ ਰੋਜ਼ ਸਵੇਰੇ ਅੰਮ੍ਰਿਤ ਵੇਲੇ ਉੱਠਦਾ ਹੋਵੇ ਕਿ ਭਾਈ ਮੈਨੂੰ ਵੀ ਉਠਾ ਦੇਵੀਂ। ਜੇ ਘਰ ਵਿੱਚ ਕੋਈ ਨਹੀਂ ਉੱਠਦਾ, ਕੋਈ ਰਿਸ਼ਤੇਦਾਰ, ਕੋਈ ਭੈਣ ਭਰਾ, ਕੋਈ ਦੋਸਤ ਮਿੱਤਰ ਤਾਂ ਉੱਠਦਾ ਹੋਵੇਗਾ ਨਾ, ਉਹਨੂੰ ਕਹੋ ਕਿ ਭਾਈ ਮੇਰੇ 'ਤੇ ਨਾ ਤਰਸ ਕਰ, ਮੈਨੂੰ ਰੋਜ਼ ਸਵੇਰੇ ਫੋਨ ਕਰ ਦਿਆ ਕਰ, ਉਨੀ ਦੇਰ ਤੱਕ ਫੋਨ ਕਰੀ ਜਾਇਆ ਕਰ ਜਿੰਨੀ ਦੇਰ ਤੱਕ ਮੈਂ ਚੁੱਕਾਂ ਨਾ।